ਰਾਜਵਿੰਦਰ।
ਜਿਹਨਾਂ ਡੈਥ ਹੋਈ, ਉਹਨਾਂ ਦਾ ਕੀ ਨਾਂ ਕੀ ਸੀ?
ਜਤਿੰਦਰ ਸਿੰਘ।
ਕੀ ਹੋਇਆ ਕੀ, ਕਿਵੇਂ ਹੈ ਡੈਥ ਹੋਈ?
ਉਹਨਾਂ ਨੂੰ ਬ੍ਰੇਨ ਅਟੈਕ ਆਇਆ। ਅਸੀਂ ਇੱਥੇ ਹਸਪੀਟਲ 'ਚ ਲੈ ਕੇ ਆਏ ਆ, ਯੂਨਾਈਟਿਡ ਹਸਪੀਟਲ 'ਚ ਲੈ ਕੇ ਆਏ ਆ। ਇਹਨਾਂ ਨੇ ਸਾਨੂੰ ਪਹਿਲਾਂ MIR ਕਰਵਾਈ, ਉਹਦੇ ਵਿੱਚ ਯਕੀਨ ਦਵਾਇਆ ਕਿ ਦਵਾਈਆਂ ਨਾਲ ਠੀਕ ਹੋ ਜਾਊਗਾ। ਦਵਾਈਆਂ ਨਾਲ 3-4 ਦਿਨ ਇਲਾਜ ਚੱਲਿਆ ਵਾ। ਮੁੜ ਕੇ ਲਾਸਟ ਤੇ ਇਹਨਾਂ ਨੇ ਸਾਨੂੰ 1 ਘੰਟੇ 'ਚ ਦੱਸਤਾ ਕਿ ਸ਼ਾਮਾਂ ਨੂੰ ਆਪਰੇਟ ਕਰਨਾ ਪੈਣਾ ਵਾ। ਅਸੀਂ ਇੱਕ ਘੰਟੇ 'ਚ ਪੈਸਿਆਂ ਦਾ ਇੰਤਜ਼ਾਮ ਕੀਤਾ, ਇਹਨਾਂ ਨੂੰ ਦਿੱਤੇ, ਪਰ ਇਹਨਾਂ ਨੇ ਜਦੋਂ ਕਿ ਇਹਨਾਂ ਨੇ ਸਾਡੇ ਕੋਲ ਬਿਆਨ ਲਏ ਵੀ ਇਹਨਾਂ ਨੇ ਇਹ ਕਿਹਾ, ਸਾਡੇ ਕੋਲ ਸਾਈਨ ਕਰਾਏ ਕਿ 3-4 ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਵੀ ਕਿਹਾ 3-4 ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ 10 ਦਿਨ ਵੀ ਕਬੂਲ ਕਰ ਲਏ ਕਿ ਹੋਸ਼ ਆ ਜਾਊਗੀ। ਜਦੋਂ ਇਹਨਾਂ ਨੇ ਆਪਰੇਟ ਕੀਤਾ, ਬਾਹਰ ਆਏ, ਸਾਰਿਆਂ ਨੇ ਪੁੱਛਿਆ ਇਹਨਾਂ ਨੂੰ ਵੀ ਠੀਕ ਹੈ ਪੇਸ਼ੈਂਟ? ਕਹਿੰਦੇ ਠੀਕ ਹੈ, ਕੋਈ ਖਤਰੇ ਵਾਲੀ ਗੱਲ ਨਹੀਂ, ਖਤਰੇ ਤੋਂ ਬਾਹਰ ਆ। ਜਿਹੜੇ ਆਪਰੇਟ ਕਰਨ ਆਏ ਸੀ ਅੰਮ੍ਰਿਤਸਰੋਂ ਡਾਕਟਰ, ਉਹਨਾਂ ਨੇ ਕਿਹਾ ਨਸ ਫਟ ਗਈ ਆ, ਕੋਈ ਚਾਂਸ ਨਹੀਂ ਆ, 50% ਚਾਂਸ ਆ। ਫਿਰ ਨਸ ਫਟੀ ਤੇ ਫਿਰ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਆਪਰੇਸ਼ਨ ਕਰਨ ਤੋਂ ਪਹਿਲਾਂ?
ਇਹ ਸਾਡੇ ਪੈਸੇ ਬਣਾਉਣ ਡਏ ਸੀ।
ਤੁਹਾਨੂੰ ਲੱਗਦਾ ਡਾਕਟਰ ਦੀ ਅਣਗਹਿਲੀ ਲੱਗਦੀ ਹੈ?
ਅਣਗਹਿਲੀ। ਫਿਰ 6:30 ਵਜੇ ਦਾ 6:30 ਵਜੇ ਦਾ ਸੀਰੀਅਸ ਹੋਇਆ ਵਾ।
ਸਿਰਫ ਇੱਕ ਪੈਸੇ ਬਣਾਉਣ ਦੇ।
ਡਾਕਟਰ ਹਸਪੀਟਲ 'ਚ ਹੈ ਨਹੀਂ, ਸਟਾਫ ਇਹਨਾਂ ਦਾ ਫੋਨ ਕਰਨ ਡਿਆ ਵਾ ਵੀ ਆ ਜਾਓ, ਆ ਜਾਓ। ਇਹ ਡਾਕਟਰ ਹੁਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜੇਕਰ ਉਦੋਂ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ।
ਮੁੰਡੇ ਸੱਦੇ। ਮੁੰਡੇ ਸੱਦੇ।
ਆਉਣ ਤੋਂ ਪਹਿਲਾਂ ਇਹਨੇ ਮੁੰਡੇ ਸੱਦੇ, ਮੈਂ ਕਿ ਸੱਦੀ ਆ, ਮੇਰਾ ਘਰ ਉੱਜੜ ਗਿਆ ਤੇ ਗੈਂਗਾਂ ਸੱਦਦੇ।
ਕੀ ਮੰਗ ਕਰਦੇ ਆ?
ਮੈਂ ਇਹਨਾਂ ਕਿ ਹੋਰ ਕੋਈ ਗਰੀਬ ਨਾ ਫਸ ਜੇ। ਇਹ ਸੱਚ ਦੱਸਿਆ ਕਰਨ, ਧੋਖੇ 'ਚ ਨਾ ਰੱਖਿਆ ਕਰਨ ਕਿਸੇ ਨੂੰ।
ਨਾਮ ਸਿੰਘ।
ਕੀ ਮਾਮਲਾ ਹੈ ਜਿਹੜਾ ਤੁਹਾਡੇ ਬੇਟੇ ਦਾ?
ਮਾਮਲਾ ਅਸੀਂ ਇੱਥੇ ਲੈ ਕੇ ਆਏ ਜੀ ਸਵੇਰੇ 8 ਵਜੇ ਨਾਲ, ਤੇ ਇਹਨਾਂ ਦਾਖਲ ਕਰ ਲਿਆ ਵਾ। 3 ਦਿਨ ਰੱਖ ਕੇ ਤੇ ਮੁੜ ਕੇ ਸਾਨੂੰ ਅੰਮ੍ਰਿਤਸਰ ਘੱਲਿਆ ਇਹਨਾਂ ਉਹ ਟਾਈਮ ਕਰਾਉਣ। 2 ਦਿਨ ਉੱਥੇ ਘਲਾਉਂਦੇ ਰਹੇ।
MRI ਕਰਾਈ।
MRI ਤੇ ਮੁੜ ਕੇ ਆਂਦੇ ਵੀ ਕੱਲ੍ਹ ਸਾਨੂੰ ਆਂਦੇ ਆ ਵੇਲੇ, ਇਹ ਵੇਲੇ ਦੀ ਗੱਲ ਆ, ਜਦੋਂ ਵਾਹਵਾ ਬੰਦੇ ਸੱਦ ਕੇ ਨਾ ਅੰਦਰ, ਇਹਨਾਂ ਤੇ ਆਖਿਆ ਵੀ ਇਹਦਾ ਆਪਰੇਸ਼ਨ ਹੋਣਾ ਵਾ। ਦਵਾਈ ਨਾਲ ਨਹੀਂ ਕੰਮ ਚੱਲਣਾ ਹੁਣ। ਅਸੀਂ ਆ ਚਲੋ ਕਰ ਦੋ ਆਪਰੇਸ਼ਨ, ਠੀਕ ਹੋਣਾ ਚਾਹੀਦਾ ਸਾਨੂੰ। ਇਹਨਾਂ ਆਖਿਆ ਕੋਈ ਗੱਲ ਨਹੀਂ ਹੁੰਦੀ, ਖਤਰੇ ਤੋਂ ਬਾਹਰ ਆ, ਆਪਰੇਸ਼ਨ ਕਰਾਂਗੇ, ਕੋਈ ਗੱਲ ਨਹੀਂ ਹੁੰਦੀ। 1000 ਰੁਪਈਆ ਇਹਨਾਂ ਕੱਲ੍ਹ ਲਿਆ ਵਾ ਜੀ।
ਮੈਡੀਸਨ ਦਾ ਵੱਖਰਾ।
ਬਾਕੀ ਵੱਖਰਾ, ਪਹਿਲੋਂ ਜਿਹੜਾ ਖਰਚਾ ਵੱਖਰਾ ਹੋਇਆ।
ਹਾਂਜੀ।
ਇਹਨਾਂ ਦੀ ਅਣਗਹਿਲੀ ਹੋਈ ਹੈ ਜੀ।
ਡਾਕਟਰ ਇੱਥੇ ਆਈ ਕੋਈ ਨਹੀਂ।
ਡਾਕਟਰ ਆਪ ਵੀ ਚੱਲ ਗਿਆ ਜੀ।
ਇਹਦੇ ਮੁੰਡੇ ਸੱਦੇ ਆ ਜੀ ਉਹਨਾਂ ਨੇ।
ਰਾਤ ਨੂੰ ਆਪ ਚੱਲ ਗਿਆ ਇੱਥੋਂ। ਅਸੀਂ ਆ ਉਡੀਕਦੇ ਰਹੇ ਨੌ
ਮਗਰੋਂ ਮੁੰਡੇ ਵੀ ਆਏ, ਗੈਂਗਸਟਰ ਆਏ ਇੱਥੇ ਬੜੇ ਸੱਦੇ ਡਾਕਟਰ ਨੇ ਆਪ ਖੁਦ ਤੇ ਡੈਥ ਹੋਈ ਹੈ ਜਦੋਂ ਸਵੇਰ ਸਵੇਰੇ, ਤੇ ਮੁੰਡੇ ਵੀ ਸੱਦੇ ਗਏ ਆ ਵੀ।
7 ਵਜੇ ਸੱਦਦੇ ਰਹੇ, ਇਹ ਆਇਆ ਨਹੀਂਗਾ। ਫੋਨ ਬੜੇ ਕੀਤੇ, ਹੁਣ ਆਇਆ 10 ਵਜੇ।
ਜਦੋਂ ਆਪਰੇਟ ਹੋਇਆ ਸੀ ਉਦੋਂ ਇਹ ਭੱਜ ਗਏ ਡਾਕਟਰ ਨਾਲ ਹੀ ਉਹਨਾਂ ਦੇ, ਤੇ ਬਾਅਦ ਚ ਆਇਆ ਨਹੀਂ ਉੱਥੇ। ਤੇ ਜਿਹੜਾ ਸਟਾਫ ਰੱਖਿਆ ਉਹ ਨਵਾਂ ਸਟਾਫ ਹੀ ਸਾਰਾ, ਤੇ ਉਹਨਾਂ ਨੇ ਦੇਖਭਾਲ ਇਦਾਂ ਕੀਤੀ ਨਹੀਂ ਚੰਗੀ ਤਰ੍ਹਾਂ, ਤੇ ਉਸੇ ਕਰਕੇ ਇਦਾਂ ਹੋ ਗਿਆ।
ਕੀ ਮੰਗ ਕੀ ਕਰਦੇ ਆਪਾਂ?
ਇਹੀ ਹਾਂ, ਇਨਸਾਫ ਮੰਗਦੇ ਅਸੀਂ ਸਾਰੇ।